ਬਾਬਾ ਜੋਗਾ ਸਿੰਘ ਜੀ ਮੁਖੀ ਤਰਨਾ ਦਲ, ਬਾਬਾ ਗੁਰਦੇਵ ਸਿੰਘ ਜੀ ਮੁਖੀ ਤਰਨਾ ਦਲ, ਇਹਨਾਂ ਦੇ ਨਾਲ ਬਾਬਾ ਨਾਗਰ ਸਿੰਘ ਜੀ।
ਜਿਹੜਾ ਸਮੁੱਚੀ ਕੌਮ ਦਾ ਹੁੰਦਾ, ਉਹ ਕਿਸੇ ਇੱਕ ਦਾ ਨਹੀਂ, ਤੇ ਉਹ ਸਰਬਸੰਮਤੀ ਦੇ ਨਾਲ ਹੀ ਸਾਰੇ ਸੰਤਾਂ ਮਹਾਂਪੁਰਖਾਂ ਦੇ, ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ, ਜਿਨ੍ਹਾਂ ਨੇ ਪੁਰਾਤਨ ਵਿਰਸਾ ਸਾਂਭਿਆ ਹੋਇਆ, ਤੇ ਉਹਨਾਂ ਦੇ ਨਾਲ ਗੁਰਮਤੇ ਦੇ ਨਾਲ ਵਿਧੀ ਵਿਧਾਨ ਜਿਹੜਾ ਜ਼ਰੂਰ ਬਣਾਉਣਾ ਚਾਹੀਦਾ। ਤੇ ਜਦੋਂ ਇਹ ਵਿਧੀ ਵਿਧਾਨ ਬਣਾਉਣਗੇ ਤੇ ਉਹਨੂੰ ਅਸੀਂ ਪੂਰਾ ਸਮਰਥਨ ਵੀ ਦਿਆਂਗੇ। ਮਰਿਆਦਾ ਤੋਂ ਬਾਹਰ ਜਾ ਕੇ ਕਰਨਗੇ ਤੇ ਸਾਡਾ ਕੋਈ ਸਮਰਥਨ ਨਹੀਂ। ਇਸ ਕਰਕੇ ਜੇ ਮਰਿਆਦਾ ਦੇ ਅਨੁਸਾਰ ਅੱਜ ਜਿਹੜੀ ਇਹ ਦਸਤਾਰਬੰਦੀ ਹੋਈ ਹੈ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਨੂੰ, ਬਾਬਾ ਟੇਕ ਸਿੰਘ ਜੀ ਹੋਰਾਂ ਨੂੰ ਸਰੋਪਾ ਦਿੱਤਾ ਗਿਆ।
ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੀ ਦਸਤਾਰਬੰਦੀ ਕੀਤੀ ਗਈ
ਜੀ।
ਤੇ ਜਿਹੜੀਆਂ
ਉਹ ਸਾਰੇ ਆਏ ਆ, ਨਿਹੰਗ ਸਿੰਘ ਦਲ ਪੰਥ ਸਾਰੇ ਆਏ ਆ। ਟਕਸਾਲ ਵੀ ਆ, ਉਹ ਵੀ ਉਹਨਾਂ ਦੇ ਨੁਮਾਇੰਦੇ ਵੀ ਆਏ ਨੇ, ਆਉਣਗੇ ਵੀ। ਬਾਬਾ ਜੀ ਦਾ ਵੀ ਸਿੰਘ ਸਾਹਿਬ ਜੀ ਦਾ ਗੁਰਮਤਾ ਚੱਲ ਰਿਹਾ, ਪ੍ਰਧਾਨ ਸ਼੍ਰੋਮਣੀ ਕਮੇਟੀ ਦਾ, ਉਹ ਵੀ ਗੁਰਮਤਾ ਹੋ ਜਾਊਗਾ, ਜਲਦੀ ਹੋ ਜਾਊਗਾ।
ਗੁਰੂ ਤੇਗ ਬਹਾਦਰ ਸਮਾਗਮਾਂ ਨੂੰ
ਜੀ ਦੇ ਜਿਹੜੇ ਸਮਾਗਮ ਹੈ ਉਹਨਾਂ ਦੇ ਵਿੱਚ ਜੋ ਦਾਸਾਂ ਦੀ ਸਾਡੇ ਸਮੂਹ ਨਿਹੰਗ ਸਿੰਘ ਦਲ ਪੰਥ ਇੱਥੇ ਖੜੇ ਨੇ, ਮਾਨਯੋਗ ਬਾਬਾ ਬਲਦੇਵ ਸਿੰਘ ਜੀ ਵੱਲੇ ਵਾਲੇ, ਬਾਬਾ ਕਿਰਨਜੀਤ ਸਿੰਘ ਜੀ 96 ਕਰੋੜੀ ਚੁੰਤੇ ਵਾਲੇ, ਬਾਬਾ ਸੁਖਪਾਲ ਸਿੰਘ ਜੀ ਮਾਲਵਾ ਤਰਨਾ ਦਲ, ਬਾਬਾ ਬਲਦੇਵ ਸਿੰਘ ਮੁਕਤਸਰ ਵਾਲੇ, ਸਾਰਿਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਹੀ ਸਤਿਗੁਰਾਂ ਦਾ ਪਾਵਨ ਸੀਸ, ਜਦੋਂ ਦਿੱਲੀ ਦੇ ਵਿੱਚ ਸਤਿਗੁਰਾਂ ਨੇ ਆਪਣੇ ਸੀਸ ਦਾ ਬਲੀਦਾਨ ਦਿੱਤਾ ਸੀ ਤੇ ਬਾਬਾ ਜੈਤਾ ਜੀ, ਧੰਨ ਬਾਬਾ ਜੀਵਨ ਸਿੰਘ ਜੀ ਸਤਿਗੁਰਾਂ ਦੇ ਪਾਵਨ ਸੀਸ ਨੂੰ ਪੜਾਅ ਦਰ ਪੜਾਅ ਸ੍ਰੀ ਅਨੰਦਪੁਰ ਸਾਹਿਬ ਲੈ ਕੇ ਆਏ ਸੀ।
ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ ਬਾਬਾ ਮੇਜਰ ਸਿੰਘ ਸੋਢੀ ਦਸ਼ਮੇਸ਼ ਤਰਨਾ ਦਲ ਤੋਂ।
ਸੋ ਮਹਾਨ ਜਿਹੜਾ ਸੀਸ ਭੇਟਾ ਯਾਤਰਾ 350 ਸਾਲਾ ਸ਼ਤਾਬਦੀ ਸਮਾਗਮਾਂ ਦਾ ਹਿੱਸਾ ਵਾ, ਉਹ 25 ਨਵੰਬਰ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਤੋਂ ਆਰੰਭ ਹੋ ਕੇ ਪੜਾਅ ਦਰ ਪੜਾਅ, ਜਿਨ੍ਹਾਂ ਪੜਾਵਾਂ ਤੇ ਸਤਿਗੁਰਾਂ ਦੇ ਸੀਸ ਦਾ ਪੜਾਅ ਹੋਇਆ ਸੀ, ਰਾਤ ਦੇ ਵਿਸ਼ਰਾਮ ਹੋਏ ਸਨ, ਉਹਨਾਂ ਪੜਾਵਾਂ ਤੋਂ ਹੁੰਦਾ ਹੋਇਆ 28 ਨਵੰਬਰ ਦੀ ਰਾਤ ਨੂੰ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚੇਗਾ ਅਤੇ 29 ਨਵੰਬਰ ਵਾਲੇ ਦਿਨ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਮਹਾਨ ਸੀਸ ਭੇਟ ਯਾਤਰਾ ਆਰੰਭ ਹੋ ਕੇ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਪਹੁੰਚੇਗੀ, ਜਿੱਥੇ ਮਹਾਨ ਸੀਸ ਸੰਸਕਾਰ ਦਿਵਸ ਮਨਾਇਆ ਜਾਵੇਗਾ। ਸੋ ਇਹ ਜਿਹੜੇ ਸਾਡੇ ਨਿਹੰਗ ਸਿੰਘ ਦਲਾਂ ਪੰਥਾਂ ਦੇ ਪ੍ਰੋਗਰਾਮ ਹੈ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਸੰਗਤਾਂ ਹਿੱਸਾ ਲੈਣਗੀਆਂ।
ਬਾਬਾ ਜੀ, ਅੱਜ ਦੀ ਜਿਹੜੀ ਇਕਜੁੱਟਤਾ
ਸਮੇਂ ਤੇ ਪੰਥ ਦੇ ਵਿੱਚ ਇਸੇ ਤਰ੍ਹਾਂ ਆਪਸੀ ਮਤਭੇਦ ਪੈਦਾ ਹੁੰਦੇ ਆ, ਉਹ ਸੁਲਝਾ ਵੀ ਲਏ ਜਾਂਦੇ ਆ। ਸੋ ਅੱਜ ਉਹ ਸੁਲਝ ਗਏ ਨੇ ਤੇ ਸਿੰਘ ਸਾਹਿਬ ਜੀ ਨੂੰ ਸਾਰੇ ਪੰਥ ਵੱਲੋਂ ਦਸਤਾਰਬੰਦੀ ਹੋਈ ਹੈ। ਜੋ ਕੋਈ ਰਹਿ ਗਏ ਉਹ ਵੀ ਸਿੰਘ ਸਾਹਿਬ ਜੀ ਨੂੰ ਆ ਕੇ ਦਸਤਾਰਾਂ ਦੇਣਗੇ ਅਤੇ ਸਤਿਗੁਰੂ ਦੀ ਕਿਰਪਾ ਹੋ ਗਈ। ਸਿੰਘ ਸਾਹਿਬ ਜੀ ਜਿਸ ਤਰ੍ਹਾਂ ਪਿਛਲੇ 6 ਮਹੀਨੇ ਇਹਨਾਂ ਨੇ ਆਪਣੀ ਕਾਰਜਕਾਰੀ ਚੰਗੀ ਪੰਥ ਨੂੰ ਸੰਗਤ ਨੂੰ ਵਿਖਾਈ ਹੈ, ਇਸੇ ਤਰ੍ਹਾਂ ਅੱਗੇ ਕਰਦੇ ਰਹਿਣਗੇ।
ਜਿਹੜਾ ਸਮੁੱਚੀ ਕੌਮ ਦਾ ਹੁੰਦਾ, ਉਹ ਕਿਸੇ ਇੱਕ ਦਾ ਨਹੀਂ, ਤੇ ਉਹ ਸਰਬਸੰਮਤੀ ਦੇ ਨਾਲ ਹੀ ਸਾਰੇ ਸੰਤਾਂ ਮਹਾਂਪੁਰਖਾਂ ਦੇ, ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ, ਜਿਨ੍ਹਾਂ ਨੇ ਪੁਰਾਤਨ ਵਿਰਸਾ ਸਾਂਭਿਆ ਹੋਇਆ, ਤੇ ਉਹਨਾਂ ਦੇ ਨਾਲ ਗੁਰਮਤੇ ਦੇ ਨਾਲ ਵਿਧੀ ਵਿਧਾਨ ਜਿਹੜਾ ਜ਼ਰੂਰ ਬਣਾਉਣਾ ਚਾਹੀਦਾ। ਤੇ ਜਦੋਂ ਇਹ ਵਿਧੀ ਵਿਧਾਨ ਬਣਾਉਣਗੇ ਤੇ ਉਹਨੂੰ ਅਸੀਂ ਪੂਰਾ ਸਮਰਥਨ ਵੀ ਦਿਆਂਗੇ। ਮਰਿਆਦਾ ਤੋਂ ਬਾਹਰ ਜਾ ਕੇ ਕਰਨਗੇ ਤੇ ਸਾਡਾ ਕੋਈ ਸਮਰਥਨ ਨਹੀਂ। ਇਸ ਕਰਕੇ ਜੇ ਮਰਿਆਦਾ ਦੇ ਅਨੁਸਾਰ ਅੱਜ ਜਿਹੜੀ ਇਹ ਦਸਤਾਰਬੰਦੀ ਹੋਈ ਹੈ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਨੂੰ, ਬਾਬਾ ਟੇਕ ਸਿੰਘ ਜੀ ਹੋਰਾਂ ਨੂੰ ਵੀ ਸਰੋਪਾ ਦਿੱਤਾ ਗਿਆ।
gianikuldeepsinghgargajj ਉਹਨਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੀ ਦਸਤਾਰਬੰਦੀ ਕੀਤੀ ਗਈ।
ਜੀ।
ਤੇ ਜਿਹੜੀਆਂ
ਉਹ ਸਾਰੇ ਆਏ ਆ, ਨਿਹੰਗ ਸਿੰਘ ਦਲ ਪੰਥ ਸਾਰੇ ਆਏ ਆ, ਟਕਸਾਲ ਵੀ ਆ, ਉਹ ਵੀ ਉਹਨਾਂ ਦੇ ਨੁਮਾਇੰਦੇ ਵੀ ਆਏ ਨੇ, ਆਉਣਗੇ ਵੀ। ਬਾਬਾ ਜੀ ਦਾ ਵੀ ਸਿੰਘ ਸਾਹਿਬ ਜੀ ਦਾ ਗੁਰਮਤਾ ਚੱਲ ਰਿਹਾ, ਪ੍ਰਧਾਨ ਸ਼੍ਰੋਮਣੀ ਕਮੇਟੀ ਦਾ, ਉਹ ਵੀ ਗੁਰਮਤਾ ਹੋ ਜਾਊਗਾ, ਜਲਦੀ ਹੋ ਜਾਊਗਾ।
ਗੁਰੂ ਤੇਗ ਬਹਾਦਰ ਸਮਾਗਮਾਂ ਨੂੰ
ਜੀ ਦੇ ਜਿਹੜੇ ਸਮਾਗਮ ਹੈ ਉਹਨਾਂ ਦੇ ਵਿੱਚ ਜੋ ਦਾਸਾਂ ਦੀ ਸਾਡੇ ਸਮੂਹ ਨਿਹੰਗ ਸਿੰਘ ਦਲ ਪੰਥ ਇੱਥੇ ਖੜੇ ਨੇ, ਮਾਨਯੋਗ ਬਾਬਾ ਬਲਦੇਵ ਸਿੰਘ ਜੀ ਵੱਲੇ ਵਾਲੇ, ਬਾਬਾ ਕਿਰਨਜੀਤ ਸਿੰਘ ਜੀ 96 ਕੋੜੀ ਚੌਂਤੇ ਵਾਲੇ, ਬਾਬਾ ਸੁਖਪਾਲ ਸਿੰਘ ਜੀ ਮਾਲਵਾ ਤਰਨਾ ਦਲ, ਬਾਬਾ ਬਲਦੇਵ ਸਿੰਘ ਮੁਕਤਸਰ ਵਾਲੇ, ਸਾਰਿਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਹੀ ਸਤਿਗੁਰਾਂ ਦਾ ਪਾਵਨ ਸੀਸ ਜਦੋਂ ਦਿੱਲੀ ਦੇ ਵਿੱਚ ਸਤਿਗੁਰਾਂ ਨੇ ਆਪਣੇ ਸੀਸ ਦਾ ਬਲੀਦਾਨ ਦਿੱਤਾ ਸੀ ਤੇ ਬਾਬਾ ਜੈਤਾ ਜੀ ਧੰਨ ਬਾਬਾ ਜੀਵਨ ਸਿੰਘ ਜੀ ਸਤਿਗੁਰਾਂ ਦੇ ਪਾਵਨ ਸੀਸ ਨੂੰ ਪੜਾਅ ਦਰ ਪੜਾਅ ਸ੍ਰੀ ਅਨੰਦਪੁਰ ਸਾਹਿਬ ਲੈ ਕੇ ਆਏ ਸੀ।
ਉਹਨਾਂ ਦੇ ਨਾਲ ਜੇ ਆਪਾਂ ਗੱਲ ਕਰਦੇ ਹਾਂ ਬਾਬਾ ਮੇਜਰ ਸਿੰਘ ਸੋਢੀ ਦਸ਼ਮੇਸ਼ ਤਰਨਾ ਦਲ ਤੋਂ,
ਸੋ ਮਹਾਨ ਜਿਹੜਾ ਸੀਸ ਭੇਟਾ ਯਾਤਰਾ 350 ਸਾਲਾ ਸ਼ਤਾਬਦੀ ਸਮਾਗਮਾਂ ਦਾ ਹਿੱਸਾ ਵਾ, ਉਹ 25 ਨਵੰਬਰ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਤੋਂ ਆਰੰਭ ਹੋ ਕੇ ਪੜਾਅ ਦਰ ਪੜਾਅ, ਜਿਨ੍ਹਾਂ ਪੜਾਵਾਂ ਤੇ ਸਤਿਗੁਰਾਂ ਦੇ ਸੀਸ ਦਾ ਪੜਾਅ ਹੋਇਆ ਸੀ, ਰਾਤ ਦੇ ਵਿਸ਼ਰਾਮ ਹੋਏ ਸਨ, ਉਹਨਾਂ ਪੜਾਵਾਂ ਤੋਂ ਹੁੰਦਾ ਹੋਇਆ 28 ਨਵੰਬਰ ਦੀ ਰਾਤ ਨੂੰ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚੇਗਾ ਅਤੇ 29 ਨਵੰਬਰ ਵਾਲੇ ਦਿਨ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਮਹਾਨ ਸੀਸ ਭੇਟ ਯਾਤਰਾ ਆਰੰਭ ਹੋ ਕੇ ਗੁਰਦੁਆਰਾ ਸੀਸਗੰਜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਪਹੁੰਚੇਗੀ, ਜਿੱਥੇ ਮਹਾਨ ਸੀਸ ਸੰਸਕਾਰ ਦਿਵਸ ਮਨਾਇਆ ਜਾਵੇਗਾ। ਸੋ ਇਹ ਜਿਹੜੇ ਸਾਡੇ ਨਿਹੰਗ ਸਿੰਘ ਦਲਾਂ ਪੰਥਾਂ ਦੇ ਪ੍ਰੋਗਰਾਮ ਹੈ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਸੰਗਤਾਂ ਹਿੱਸਾ ਲੈਣਗੀਆਂ।
ਬਾਬਾ ਜੀ, ਅੱਜ ਦੀ ਜਿਹੜੀ ਇਕਜੁੱਟਤਾ।
ਸਮੇਂ ਤੇ ਪੰਥ ਦੇ ਵਿੱਚ ਇਸੇ ਤਰ੍ਹਾਂ ਆਪਸੀ ਮਤਭੇਦ ਪੈਦਾ ਹੁੰਦੇ ਆ, ਉਹ ਸੁਲਝਾ ਵੀ ਲੈ ਜਾਂਦੇ ਆ। ਸੋ ਅੱਜ ਉਹ ਸੁਲਝ ਗਏ ਨੇ ਤੇ ਸਿੰਘ ਸਾਹਿਬ ਜੀ ਨੂੰ ਸਾਰੇ ਪੰਥ ਵੱਲੋਂ ਦਸਤਾਰਬੰਦੀ ਹੋਈ ਹੈ। ਜੋ ਕੋਈ ਰਹਿ ਗਏ ਉਹ ਵੀ ਸਿੰਘ ਸਾਹਿਬ ਜੀ ਨੂੰ ਆ ਕੇ ਦਸਤਾਰਾਂ ਦੇਣਗੇ ਤੇ ਸਤਿਗੁਰੂ ਦੀ ਕਿਰਪਾ ਹੋ ਗਈ। ਸਿੰਘ ਸਾਹਿਬ ਜੀ ਜਿਸ ਤਰ੍ਹਾਂ ਪਿਛਲੇ 6 ਮਹੀਨੇ ਇਹਨਾਂ ਨੇ ਆਪਣੀ ਕਾਰਜਕਾਰੀ ਚੰਗੀ ਪੰਥ ਨੂੰ ਸੰਗਤ ਨੂੰ ਵਿਖਾਈ ਹੈ, ਇਸੇ ਤਰ੍ਹਾਂ ਹੀ ਅੱਗੇ ਕਰਦੇ ਰਹਿਣਗੇ।